ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ Hutt Sahib, ਪਾਤਸ਼ਾਹੀ ਪਹਿਲੀ, ਸੁਲਤਾਨਪੁਰ ਲੋਧੀ। ਆਪਾਂ ਗੁਰਦੁਆਰਾ ਸਾਹਿਬ ਵਿਖੇ ਚੱਲਦੇ ਆਂ ਤੇ ਦਰਸ਼ਨ ਕਰਦੇ ਆਂ। ਆਓ ਚੱਲੀਏ।
ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਬੇਬੇ ਨਾਨਕੀ ਜੀ ਅਤੇ ਭਾਈਆ ਜੈ ਰਾਮ ਜੀ ਦੇ ਘਰ ਦੇ ਦਰਸ਼ਨ ਕਰਵਾਏ ਸਨ, ਜਿਸ ਵੇਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਬਾਲੇ ਸਮੇਤ ਉਸ ਘਰ ਦੇ ਵਿੱਚ ਰਹੇ। ਜਿਸ ਵੇਲੇ ਭੈਣ ਨਾਨਕੀ ਦੇ ਘਰ ਰਹਿੰਦਿਆਂ ਕੁਝ ਸਮਾਂ ਬਤੀਤ ਹੋਇਆ ਤਾਂ ਇੱਕ ਦਿਨ ਸਤਿਗੁਰੂ ਜੀ ਭੈਣ ਨਾਨਕੀ ਜੀ ਨੂੰ ਕਹਿਣ ਲੱਗੇ ਕਿ ਸਿਆਣੇ ਪੁਰਸ਼ਾਂ ਦਾ ਕਹਿਣਾ ਹੈ ਅਤੇ ਸਾਰਾ ਸੰਸਾਰ ਇਸ ਗੱਲ ਨੂੰ ਮੰਨਦਾ ਹੈ ਕਿ ਕੰਮਕਾਰ ਤੋਂ ਬਗੈਰ ਵਿਹਲੇ ਰਹਿਣਾ ਕੋਈ ਚੰਗਾ ਕੰਮ ਨਹੀਂ। ਫਿਰ ਅਸੀਂ ਸੰਸਾਰ ਤੋਂ ਉਲਟੀ ਰੀਤੀ ਕਿਉਂ ਕਰੀਏ? ਅੱਗੇ ਭੈਣ ਜੀ, ਜਿਵੇਂ ਤੁਹਾਡੇ ਮਨ ਨੂੰ ਭਾਉਂਦਾ ਹੈ, ਤੁਸੀਂ ਦੱਸ ਦਿਓ। ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬੋਲੇ, ਗਿਆਨ ਨੂੰ ਸੁਣਨਾ ਤੇ ਵਿਚਾਰਨਾ ਹੀ ਤੁਹਾਡਾ ਕਰਮ ਹੈ। ਤੁਸੀਂ ਜਗਤ ਦੇ ਮਾਲਕ ਹੋ, ਜੋ ਤੁਹਾਡੇ ਚਿੱਤ ਵਿੱਚ ਆਵੇ ਕਰੋ। ਬੇਅੰਤ ਸੰਤ ਮਹਾਤਮਾ ਹਨ, ਉਹਨਾਂ ਨਾਲ ਮਿਲ ਕੇ ਗਿਆਨ ਗੋਸ਼ਟੀ ਕਰੋ। ਘਰ ਵਿੱਚ ਜੋ ਵੀ ਪਦਾਰਥ ਹਨ, ਉਹਨਾਂ ਨੂੰ ਲੈ ਕੇ ਜਿਵੇਂ ਜੀ ਕਰੇ ਵਰਤਿਆ ਕਰੋ। ਭਾਈਆ ਜੈ ਰਾਮ ਜੀ ਵੀ ਕੋਲ ਹੀ ਸਨ। ਉਹ ਬੋਲੇ ਕਿ ਜੋ ਕੁਝ ਵੀ ਘਰ ਵਿੱਚ ਹੈ, ਸਭ ਕੁਝ ਤੁਹਾਡਾ ਹੈ। ਜੋ ਵੀ ਮਨ ਚਾਹੇ ਘਰ ਵਿੱਚੋਂ ਲੈ ਕੇ ਵਰਤਿਆ ਕਰੋ। ਫਿਰ ਸਤਿਗੁਰੂ ਜੀ ਕਹਿਣ ਲੱਗੇ, ਗਿਆਨਵਾਨ ਪੁਰਸ਼ ਕਹਿੰਦੇ ਹਨ ਕਿ ਆਪਣੇ ਹੱਥੀਂ ਕਿਰਤ ਕਰਨੀ ਚਾਹੀਦੀ ਹੈ ਅਤੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਭਾਈਆ ਜੈ ਰਾਮ ਜੀ ਫਿਰ ਬੜੇ ਮਿੱਠੇ ਬਚਨ ਬੋਲੇ ਕਿ ਮੈਂ ਹਮੇਸ਼ਾ ਆਪ ਜੀ ਦਾ ਆਗਿਆਕਾਰੀ ਹਾਂ। ਜਿਵੇਂ ਆਪ ਜੀ ਕਹੋਗੇ ਉਵੇਂ ਹੀ ਕਰਾਂਗਾ, ਤੁਹਾਡਾ ਕਿਹਾ ਮੈਂ ਕਦੇ ਵੀ ਮੋੜ ਨਹੀਂ ਸਕਦਾ। ਜੇ ਲੇਖਾ ਜੋਖਾ ਪੜ੍ਹਨਾ ਚਾਹੁੰਦੇ ਹੋ ਤਾਂ ਆਪ ਜੀ ਨੂੰ ਲੇਖੇ ਜੋਖੇ ਦਾ ਕੰਮ ਲੈ ਦਿੰਦਾ ਹਾਂ। ਇਸ ਤਰ੍ਹਾਂ ਲੇਖੇ ਦਾ ਕੰਮਕਾਰ ਕਰੋ। ਅੱਗੇ ਆਪ ਜੀ ਵਿਚਾਰ ਕਰ ਲਓ ਅਤੇ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਸੰਭਾਲ ਲਓ। ਸਤਿਗੁਰੂ ਜੀ ਬੋਲੇ, ਸਾਡਾ ਕਾਰਜ ਤਾਂ ਕਰਨ ਵਾਲਾ ਉਹ ਪਰਮੇਸ਼ਰ ਵਾਹਿਗੁਰੂ ਆਪ ਹੈ। ਫਿਰ ਭਾਈਆ ਜੈ ਰਾਮ ਜੀ ਸਤਿਗੁਰੂ ਜੀ ਨੂੰ ਨਾਲ ਲੈ ਕੇ ਨਵਾਬ ਦੌਲਤ ਖਾਂ ਦੇ ਘਰ ਚਲੇ ਗਏ। ਜੈ ਰਾਮ ਜੀ ਨੇ ਸਾਰੀ ਗੱਲ ਦੌਲਤ ਖਾਂ ਨੂੰ ਦੱਸ ਦਿੱਤੀ। ਨਵਾਬ ਬੜਾ ਖੁਸ਼ ਹੋਇਆ, ਇੱਕ ਪੁਸ਼ਾਕਾ ਤੇ 1000 ਰੁਪਈਆ ਸਤਿਗੁਰੂ ਸਾਹਿਬ ਜੀ ਨੂੰ ਦੇ ਦਿੱਤਾ। ਉਸ 1000 ਰੁਪਈਏ ਦਾ ਸਤਿਗੁਰੂ ਜੀ ਨੇ ਹੱਟ ਵਿੱਚ ਸਾਰਾ ਸੌਦਾ ਪਾ ਲਿਆ।
ਅਤੇ ਆਪਣੇ ਹੱਥੀਂ ਗਾਹਕਾਂ ਨੂੰ ਤੋਲ ਤੋਲ ਕੇ ਸੌਦਾ ਦੇਣ ਲੱਗੇ। ਇਹ ਉਹੀ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਜੀ ਦਾ ਮੋਦੀਖਾਨਾ ਹੋਇਆ ਕਰਦਾ ਸੀ। ਭਾਵ ਜਿਸ ਹੱਟ ਦੇ ਵਿੱਚ ਆ ਕੇ ਸਤਿਗੁਰੂ ਜੀ ਹਰ ਵੇਲੇ ਤੇਰਾ ਤੇਰਾ ਤੋਲਿਆ ਕਰਦੇ ਸੀ, ਇਹ ਉਸੇ ਜਗ੍ਹਾ ਤੇ ਹੀ ਪਾਵਨ ਸਥਾਨ ਬਣਿਆ ਹੋਇਆ ਹੈ। ਇਹ ਸਾਹਮਣੇ ਜੋ ਸ਼ੀਸ਼ੇ ਦੇ ਵਿੱਚ ਆਪ ਜੀ ਪੱਥਰ ਦੇਖ ਰਹੇ ਹੋ, ਇਹ ਪੱਥਰ ਨਹੀਂ, ਸਗੋਂ ਉਸ ਵੇਲੇ ਦੇ ਵੱਟੇ ਹਨ, ਜਿਸ ਵੱਟਿਆਂ ਨੂੰ ਸਤਿਗੁਰੂ ਸਾਹਿਬ ਜੀ ਆਪਣੀ ਹੱਟ ਦੇ ਵਿੱਚ ਵਰਤਦੇ ਸਨ। ਇਹਨਾਂ ਵੱਟਿਆਂ ਦੇ ਨਾਲ ਹੀ ਸਤਿਗੁਰੂ ਸਾਹਿਬ ਜੀ ਆਉਣ ਵਾਲੇ ਗਾਹਕਾਂ ਨੂੰ ਸੌਦਾ ਤੋਲ ਕੇ ਦਿਆ ਕਰਦੇ ਸੀ। ਜਿਨ੍ਹਾਂ ਵੱਟਿਆਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹਨਾਂ ਨੂੰ ਸਤਿਗੁਰੂ ਸਾਹਿਬ ਜੀ ਦੇ ਕਰ ਕਮਲਾਂ ਦੀ ਛੋਹ ਪ੍ਰਾਪਤ ਹੈ। ਹਮੇਸ਼ਾ ਸਤਿਗੁਰੂ ਜੀ ਦੀ ਹੱਟ ਤੇ ਗਾਹਕਾਂ ਅਤੇ ਗਰੀਬ ਗੁਰਬੇ ਮੰਗਤਿਆਂ ਦੀ ਭੀੜ ਲੱਗੀ ਰਹਿੰਦੀ ਸੀ। ਗੁਰੂ ਜੀ ਕਿਸੇ ਵੀ ਗਰੀਬ ਗੁਰਬੇ ਨੂੰ ਖਾਲੀ ਨਹੀਂ ਸੀ ਮੋੜਦੇ। ਕੁਝ ਈਰਖਾ ਕਰਨ ਵਾਲੇ ਸਤਿਗੁਰੂ ਜੀ ਦੀਆਂ ਜਾ ਕੇ ਚੁਗਲੀਆਂ ਕਰਦੇ। ਇੱਕ ਵਾਰ ਜਾ ਕੇ ਜੈ ਰਾਮ ਜੀ ਨੂੰ ਕਹਿਣ ਲੱਗੇ ਕਿ ਤੁਹਾਡਾ ਜੋ ਰਿਸ਼ਤੇਦਾਰ ਹੈ, ਦੌਲਤ ਖਾਂ ਦਾ ਸਾਰਾ ਮੋਦੀਖਾਨਾ ਗਰੀਬਾਂ ਨੂੰ ਲੁਟਾ ਦੇਵੇਗਾ, ਹਿਸਾਬ ਕਿਤਾਬ ਤੁਹਾਨੂੰ ਦੇਣਾ ਪਵੇਗਾ। ਜੈ ਰਾਮ ਜੀ ਚੁਗਲਾਂ ਦੀਆਂ ਗੱਲਾਂ ਸੁਣ ਕੇ ਘਬਰਾ ਗਏ। ਜਿਸ ਵੇਲੇ ਬੇਬੇ ਨਾਨਕੀ ਜੀ ਨੂੰ ਪਤਾ ਲੱਗਾ, ਉਹਨਾਂ ਨੇ ਗੁਰੂ ਜੀ ਨੂੰ ਘਰ ਬੁਲਾਇਆ ਤੇ ਬੜੇ ਪ੍ਰੇਮ ਦੇ ਨਾਲ ਬਿਠਾਇਆ। ਸਤਿਗੁਰੂ ਜੀ ਨੇ ਪੁੱਛਿਆ, ਭੈਣ, ਕਿਸ ਵਾਸਤੇ ਬੁਲਾਇਆ ਹੈ? ਬੇਬੇ ਨਾਨਕੀ ਜੀ ਨੇ ਆਖਿਆ, ਬਸ ਆਪ ਜੀ ਦੇ ਦਰਸ਼ਨ ਕਰਨੇ ਸਨ, ਇਸ ਵਾਸਤੇ ਆਪ ਜੀ ਨੂੰ ਬੁਲਾਇਆ ਹੈ। ਸਤਿਗੁਰੂ ਜੀ ਬੋਲੇ, ਭੈਣ ਜੀ, ਸਾਡੇ ਮਨ ਅੰਦਰ ਭਰਮ ਜਾਗਿਆ ਹੈ, ਸੱਚੋ ਸੱਚ ਦੱਸੋ ਕਿਸ ਵਾਸਤੇ ਬੁਲਾਇਆ ਹੈ? ਬੇਬੇ ਨਾਨਕੀ ਜੀ ਸੁਣ ਕੇ ਬੋਲੇ ਕਿ ਆਪ ਜੀ ਸਭ ਕੁਝ ਜਾਣਨ ਵਾਲੇ ਹੋ। ਫਿਰ ਗੁਰੂ ਸਾਹਿਬ ਜੀ ਬੋਲੇ, ਸਾਨੂੰ ਜਾਪਦਾ ਹੈ ਜਿਵੇਂ ਚੁਗਲਖੋਰਾਂ ਨੇ ਚੁਗਲੀ ਕੀਤੀ ਹੈ ਤੇ ਲੇਖਾ ਜੋਖਾ ਕੀਤਿਆਂ ਵੀ ਬਹੁਤੀ ਦੇਰ ਹੋ ਗਈ ਹੈ, ਇਸ ਲਈ ਲੇਖਾ ਜੋਖਾ ਕਰ ਲੈਂਦੇ ਹਾਂ। ਇਸ ਤਰ੍ਹਾਂ ਸਤਿਗੁਰੂ ਜੀ ਭਾਈਆ ਜੈ ਰਾਮ ਜੀ ਨੂੰ ਨਾਲ ਲੈ ਕੇ ਨਵਾਬ ਦੌਲਤ ਖਾਂ ਦੇ ਕੋਲ ਚਲੇ ਗਏ, ਜਿੱਥੇ ਉਹ ਆਪਣੇ ਮੁਨਸ਼ੀਆਂ ਨੂੰ ਨਾਲ ਲੈ ਕੇ ਬੈਠਾ ਸੀ। ਜੋ ਵੀ ਖਰਚ ਅਤੇ ਆਮਦਨ ਸੀ, ਉਹ ਸਤਿਗੁਰੂ ਜੀ ਨੇ ਬੋਲ ਕੇ ਸਾਰੀ ਲਿਖਵਾ ਦਿੱਤੀ। 3.5 ਮਹੀਨਿਆਂ ਦਾ ਮੁਨਸ਼ੀਆਂ ਨੇ ਲੇਖਾ ਜੋਖਾ ਕੀਤਾ। 135 ਰੁਪਈਏ ਸਤਿਗੁਰੂ ਜੀ ਦੇ ਵਾਧੇ ਦੇ ਨਿਕਲੇ। ਦੌਲਤ ਖਾਂ ਬੜਾ ਖੁਸ਼ ਹੋਇਆ ਤੇ ਖੁਸ਼ੀ ਵਿੱਚ 135 ਰੁਪਈਏ ਵਾਧੇ ਦੇ ਅਤੇ ਨਾਲ 1700 ਰੁਪਈਆ ਹੋਰ ਖੁਸ਼ੀ ਵਿੱਚ ਦੇ ਦਿੱਤਾ। ਤੇ ਸਤਿਗੁਰੂ ਜੀ ਫਿਰ ਆ ਕੇ ਮੋਦੀਖਾਨੇ ਦੀ ਕਾਰ ਕਰਨ ਲੱਗ ਪਏ। ਕੁਝ ਸਮਾਂ ਫਿਰ ਮੋਦੀਖਾਨੇ ਦੀ ਕਾਰ ਕਰਦੇ ਰਹੇ। ਹਮੇਸ਼ਾ ਹੀ ਸਤਿਗੁਰੂ ਜੀ ਦੀ ਹੱਟ ਤੇ ਮੰਗਤਿਆਂ ਦੀ ਭੀੜ ਲੱਗੀ ਰਹਿੰਦੀ ਸੀ। ਦੂਰੋਂ ਦੂਰੋਂ ਮੰਗਤੇ ਸਤਿਗੁਰੂ ਜੀ ਦੀ ਵਡਿਆਈ ਸੁਣ ਕੇ ਹੱਟ ਤੇ ਖੈਰਾਤ ਲੈਣ ਲਈ ਆ ਜਾਂਦੇ।
ਜੋ ਵੀ ਮੰਗਤਾ ਆ ਕੇ ਜਿਹੜੀ ਵੀ ਵਸਤੂ ਸਤਿਗੁਰੂ ਸਾਹਿਬ ਜੀ ਤੋਂ ਮੰਗ ਕਰਦਾ, ਸਤਿਗੁਰੂ ਸਾਹਿਬ ਜੀ ਖੁੱਲ੍ਹਾ ਦਾਨ ਦੇਈ ਜਾਂਦੇ। ਇਹ ਵੇਖ ਕੇ ਸਾਰੇ ਸੁਲਤਾਨਪੁਰ ਨਗਰ ਦੇ ਲੋਕਾਂ ਵਿੱਚ ਇਹ ਗੱਲ ਹੋਣ ਲੱਗੀ ਕਿ ਨਾਨਕ ਮੋਦੀ ਰਾਜੇ ਮਹਾਰਾਜਿਆਂ ਵਾਂਗ ਦਾਨ ਦਿੰਦਾ ਹੈ, ਧਨ ਦੀ ਪਰਵਾਹ ਨਹੀਂ ਕਰਦਾ। ਕੁਝ ਚੁਗਲਖੋਰ ਜੋ ਸਤਿਗੁਰੂ ਜੀ ਨਾਲ ਈਰਖਾ ਕਰਨ ਵਾਲੇ ਸਨ, ਉਹਨਾਂ ਨੇ ਫਿਰ ਘਰ ਜਾ ਕੇ ਜੈ ਰਾਮ ਜੀ ਨੂੰ ਡਰਾਇਆ ਅਤੇ ਆਖਣ ਲੱਗੇ ਕਿ ਤੇਰਾ ਜੋ ਰਿਸ਼ਤੇਦਾਰ ਨਾਨਕ ਮੋਦੀ ਹੈ, ਉਹ ਮੰਗਤਿਆਂ ਨੂੰ ਵਿਅਰਥ ਹੀ ਧਨ ਲੁਟਾਈ ਜਾਂਦਾ ਹੈ। ਜਿਸ ਦਿਨ ਘਾਟਾ ਪੈ ਗਿਆ, ਉਹ ਭੱਜ ਜਾਵੇਗਾ ਤੇ ਸਾਰਾ ਝਗੜਾ ਤੇਰੇ ਗਲ ਪੈ ਜਾਵੇਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਜੈ ਰਾਮ ਜੀ ਬੜਾ ਘਬਰਾ ਗਏ। ਇੱਧਰ ਸਤਿਗੁਰੂ ਸਾਹਿਬ ਜੀ ਸਭ ਕੁਝ ਜਾਣੀ ਜਾਣ ਹਨ। ਸਤਿਗੁਰੂ ਜੀ ਨੇ ਇਹ ਗੱਲ ਜਾਣ ਕੇ ਆਪ ਹੀ ਘਰ ਆ ਗਏ ਤੇ ਜੈ ਰਾਮ ਜੀ ਨੂੰ ਪਰੇਸ਼ਾਨ ਦੇਖ ਕੇ ਆਖਿਆ ਕਿ ਭਾਈਆ ਜੀ, ਆਪਾਂ ਹੁਣ ਲੇਖਾ ਜੋਖਾ ਕਰ ਲਈਏ, ਕਿਉਂਕਿ ਲੇਖਾ ਜੋਖਾ ਕੀਤੇ ਨੂੰ ਬੜੀ ਦੇਰ ਹੋ ਗਈ ਹੈ। ਸਾਰਾ ਹਿਸਾਬ ਕਿਤਾਬ ਨਵਾਬ ਨੂੰ ਕਹਿ ਕੇ ਤੁਸੀਂ ਦਵਾ ਦਿਓ, ਜਿਸ ਦੇ ਨਾਲ ਹੋ ਸਕਦਾ ਹੈ ਕੋਈ ਸਾਡਾ ਵਾਧਾ ਨਿਕਲ ਆਵੇ। ਜਿਸ ਵੇਲੇ ਭਾਈਆ ਜੈ ਰਾਮ ਜੀ ਨੇ ਗੁਰੂ ਸਾਹਿਬ ਜੀ ਤੋਂ ਐਸੇ ਬਚਨ ਸੁਣੇ, ਬੜਾ ਪ੍ਰਸੰਨ ਹੋਏ। ਦੌਲਤ ਖਾਂ ਦੇ ਕੋਲ ਜਾ ਕੇ ਆਖਿਆ, ਨਵਾਬ ਜੀ, ਜੋ ਤੁਹਾਡੇ ਮੋਦੀਖਾਨੇ ਤੇ ਮੋਦੀ ਹੈ ਨਾਨਕ, ਉਹ ਕਹਿੰਦੇ ਹਨ ਮੋਦੀਖਾਨੇ ਦਾ ਲੇਖਾ ਜੋਖਾ ਕਰ ਲਓ, ਕਿਉਂਕਿ ਹਿਸਾਬ ਕਿਤਾਬ ਕੀਤਿਆਂ ਬਹੁਤੀ ਦੇਰ ਹੋ ਗਈ ਹੈ। ਪਹਿਲਾਂ ਹੀ ਚੁਗਲਖੋਰਾਂ ਨੇ ਨਵਾਬ ਦੇ ਪਾਸ ਬੜੀਆਂ ਚੁਗਲੀਆਂ ਕੀਤੀਆਂ ਸਨ। ਜਦ ਨਵਾਬ ਨੇ ਜੈ ਰਾਮ ਜੀ ਦੀ ਗੱਲ ਸੁਣੀ ਤਾਂ ਕਿਹਾ, ਮੈਨੂੰ ਪਹਿਲਾਂ ਹੀ ਬਹੁਤ ਸ਼ੰਕਾ ਹੈ, ਲੇਖਾ ਜੋਖਾ ਹੋ ਜਾਣ ਨਾਲ ਸਾਰਾ ਸ਼ੰਕਾ ਦੂਰ ਹੋ ਜਾਵੇਗਾ। ਜੈ ਰਾਮ ਜੀ ਨੇ ਉਸੇ ਵੇਲੇ ਆਪਣੇ ਪੁਰੋਹਿਤ ਨਿੱਧੇ ਨੂੰ ਗੁਰੂ ਜੀ ਕੋਲ ਭੇਜਿਆ। ਸਤਿਗੁਰੂ ਜੀ ਨੂੰ ਸੁਨੇਹਾ ਮਿਲਦਿਆਂ ਸਾਰ ਉਸੇ ਵੇਲੇ ਭਾਈ ਬਾਲੇ ਨੂੰ ਨਾਲ ਲੈ ਕੇ ਸਤਿਗੁਰੂ ਸਾਹਿਬ ਜੀ ਨਵਾਬ ਦੀ ਸਭਾ ਵਿੱਚ ਆ ਗਏ, ਜਿੱਥੇ ਨਵਾਬ ਦੌਲਤ ਖਾਂ ਦਾ ਜਾਦੋ ਰਾਏ ਮੁਨਸ਼ੀ ਸੀ। ਉਹ ਸਤਿਗੁਰੂ ਸਾਹਿਬ ਜੀ ਦੇ ਨਾਲ ਬੜੀ ਈਰਖਾ ਕਰਦਾ ਸੀ। ਗੁਰੂ ਜੀ ਦੇ ਨਾਲ ਹਮੇਸ਼ਾ ਲੇਖਾ ਜੋਖਾ ਕਰਦਿਆਂ ਸਤਿਗੁਰੂ ਸਾਹਿਬ ਜੀ ਨੂੰ ਘਾਟੇ ਵਿੱਚ ਰੱਖਣਾ ਚਾਹੁੰਦਾ ਸੀ। ਗੁਰੂ ਜੀ ਨਾਲ ਹਿਸਾਬ ਕਿਤਾਬ ਕਰਨ ਵਾਸਤੇ ਬੈਠ ਗਿਆ। 5 ਦਿਨਾਂ ਤੱਕ ਇਹ ਭਾਰੀ ਲੇਖਾ ਜੋਖਾ ਹੁੰਦਾ ਰਿਹਾ। ਇਸ ਮੂਰਖ ਮੁਨਸ਼ੀ ਜਾਦੋ ਰਾਏ ਨੇ ਗੁਰੂ ਜੀ ਨਾਲ ਝਗੜਾ ਕਰਕੇ ਬਹੁਤ ਕੁਝ ਲਿਖਿਆ, ਪਰ ਅਖੀਰ ਸਤਿਗੁਰੂ ਸਾਹਿਬ ਜੀ ਦਾ ਨਵਾਬ ਦੇ ਵੱਲ 321 ਰੁਪਈਏ ਵਾਧਾ ਨਿਕਲਿਆ। ਨਵਾਬ ਨੇ ਆਪਣੇ ਖਜ਼ਾਨਚੀ ਭਵਾਨੀ ਦਾਸ ਨੂੰ ਬੁਲਾ ਕੇ ਆਖਿਆ ਕਿ ਗੁਰੂ ਜੀ ਦੇ ਵਾਧੇ ਦੇ 321 ਰੁਪਈਏ ਅਤੇ 3000 ਰੁਪਈਆ ਹੋਰ ਕਾਰ ਵਿਹਾਰ ਕਰਨ ਲਈ ਦੇਵੇ। ਉਸ ਨੇ ਉਸੇ ਵੇਲੇ ਖਜ਼ਾਨੇ ਵਿੱਚੋਂ ਜਾ ਕੇ ਧਨ ਕੱਢਿਆ ਅਤੇ ਭਾਈ ਬਾਲੇ ਨੂੰ ਬੁਲਾ ਕੇ ਦੇ ਦਿੱਤਾ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਅੱਗੇ ਫਿਰ ਮੋਦੀਖਾਨੇ ਦੀ ਕਾਰ ਕਰਨ ਲੱਗ ਪਏ। ਤੀਸਰੀ ਵਾਰ ਜਿਸ ਵੇਲੇ ਸਤਿਗੁਰੂ ਸਾਹਿਬ ਜੀ ਦਾ ਲੇਖਾ ਜੋਖਾ ਹੋਇਆ, ਕਿੰਨਾ ਸਤਿਗੁਰੂ ਸਾਹਿਬ ਜੀ ਦਾ ਵਾਧਾ ਨਿਕਲਿਆ, ਕਿੱਥੇ ਬੈਠ ਕੇ ਸਤਿਗੁਰੂ ਸਾਹਿਬ ਜੀ ਨੇ ਉਹ ਹਿਸਾਬ ਕਿਤਾਬ ਕੀਤਾ, ਉਸ ਅਸਥਾਨ ਦੇ ਵੀ ਅਗਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਉਹ ਸਾਰਾ ਇਤਿਹਾਸ ਵੀ ਆਪ ਜੀ ਨੂੰ ਦੱਸਾਂਗੇ। ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੋਂ ਅੰਦਰ ਐਂਟਰੀ ਕਰਕੇ ਸੱਜੇ ਹੱਥ ਇਹ ਪੁਰਾਣੀ ਦਿੱਖ ਦੇ ਵਿੱਚ ਖੂਹ ਤਿਆਰ ਕੀਤਾ ਗਿਆ ਹੈ ਅਤੇ ਨਾਲ ਹੀ ਇਹ ਸਰਾਂ ਤਿਆਰ ਕੀਤੀ ਜਾ ਰਹੀ ਹੈ। ਖੱਬੇ ਹੱਥ ਸਰੋਵਰ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ, ਅਣਜਾਣ ਸਮਝ ਕੇ ਮੁਆਫ ਕਰਿਓ। ਅੱਗੇ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਣ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook channel ਨੂੰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।